ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਲਕਾ ਤਰਨਤਾਰਨ ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਹਰ ਉਮੀਦਵਾਰ ਵੱਲੋਂ ਆਪੋ ਆਪਣੇ ਪੱਧਰ ਤੇ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ ਕਿ ਇਹ ਸੀਟ ਸਾਡੀ ਪਾਰਟੀ ਵੱਲੋਂ ਜਿੱਤੀ ਜਾਵੇਗੀ। ਇੱਕ ਪਾਸੇ ਹਾਕਮ ਧਿਰ ਅਤੇ ਹਾਕਮ ਧਿਰ ਵੱਲੋਂ ਹਰਮੀਤ ਸਿੰਘ ਸੰਧੂ, ਜੋ ਦੋ ਵਾਰ ਸ਼੍ਰੋਮਣੀ Akali Dal ਵੱਲੋਂ ਵਿਧਾਇਕ ਰਹਿ ਚੁੱਕੇ ਨੇ, ਇੱਕ ਵਾਰ ਐਜ਼ ਏ ਆਜ਼ਾਦ ਅਤੇ ਸ਼੍ਰੋਮਣੀ Akali Dal ਵੱਲੋਂ ਧਰਮੀ ਫੌਜੀ ਦੇ ਨਾਮ ਤੇ ਜਾਣਿਆ ਜਾਂਦਾ ਪਰਿਵਾਰ, ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਅਤੇ ਉਹਨਾਂ ਦੇ ਸਮਰਥਕ ਤਰਤਾਲੀ ਪਿੰਡਾਂ ਦੇ ਸਰਪੰਚ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ ਨੇ ਅਤੇ ਅੱਠ ਜਿੱਤੇ ਹੋਏ ਕੌਂਸਲਰ ਨਾਲ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਮਜਬੂਰੀ ਬਣ ਗਈ ਸੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਹਾਲਾਂਕਿ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਲਈ ਹੋਰ ਟਕਸਾਲੀ ਆਗੂ ਵੀ ਦਾਅਵੇਦਾਰ ਮੰਨੇ ਜਾ ਰਹੇ ਸੀ। ਵਿਰਸਾ ਸਿੰਘ ਵਲਟੋਹਾ ਦੇ ਪਰਿਵਾਰ ਦੇ ਵਿੱਚੋਂ ਵੀ ਕੋਈ ਚੋਣ ਮੈਦਾਨ ਦੇ ਵਿੱਚ ਖੜ ਸਕਦਾ ਸੀ, ਲੇਕਿਨ ਮਜਬੂਰੀ ਬਣੀ ਸੁਖਵਿੰਦਰ ਕੌਰ ਰੰਧਾਵਾ ਦੇ ਨਾਲ ਤਰਤਾਲੀ ਜਿੱਤੇ ਪਿੰਡ ਜਿੱਤੇ ਹੋਏ ਪਿੰਡਾਂ ਦੇ ਸਰਪੰਚ, ਅੱਠ ਜਿੱਤੇ ਹੋਏ ਕੌਂਸਲਰ, ਇਸ ਕਰਕੇ ਮਰਜ ਕਰਕੇ ਪਾਰਟੀ ਨੂੰ ਚੋਣ ਲੜਾਉਣੀ ਪਈ। ਹਾਕਮ ਧਿਰ ਵੀ ਦਾਅਵੇਦਾਰੀਆਂ ਠੋਕ ਰਹੀ ਹੈ। ਅੱਜ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੂਸਰੀਆਂ ਪਾਰਟੀਆਂ ਉੱਤੇ ਸ਼ਬਦੀ ਹਮਲੇ ਕੀਤੇ, ਅੱਜ ਨਾਮਜ਼ਦਗੀ ਦੇ ਪਰਚੇ ਹਰਮੀਤ ਸਿੰਘ ਸੰਧੂ ਹੋਣਾਂ ਵੱਲੋਂ ਭਰੇ ਗਏ। ਕਾਂਗਰਸ ਵੀ ਜਿਹੜੀ ਹੈ ਉਹ ਲਗਾਤਾਰ ਬੜ੍ਹਕਾਂ ਮਾਰਦੇ ਫਿਰਦੇ ਨੇ। ਕਰਨਵੀਰ ਬੁਰਜ ਹੋਣੀਂ ਕਿ ਜਿੱਤ ਸਾਡੀ ਪੱਕੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸਾਡੀ ਸਰਕਾਰ ਬਣਨ ਵਾਲੀ ਹੈ। ਲੇਕਿਨ ਡਰ ਸਾਰੀਆਂ ਪਾਰਟੀਆਂ ਤੋਂ ਡਰ ਸਾਰੀਆਂ ਪਾਰਟੀਆਂ ਨੂੰ ਲੱਗ ਨੂੰ ਲੱਗ ਰਿਹਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਵੱਲੋਂ ਉਤਾਰੇ ਗਏ ਉਮੀਦਵਾਰ ਤੋਂ ਮਨਦੀਪ ਸਿੰਘ, ਜੋ ਵੱਡੇ ਭਰਾ ਨੇ ਸੰਦੀਪ ਸਿੰਘ ਸਨੀ ਦੇ, ਕਿਉਂਕਿ ਪੰਥ ਪੰਥਕ ਵੋਟ ਜਿਹੜੀ ਹੈ ਦੋ ਧੜਿਆਂ ਵਿੱਚ ਵੰਡੀ ਜਾਵੇਗੀ। ਤੇ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਲਕਾ ਤਰਨਤਾਰਨ ਜਿਹੜਾ ਹੈ ਉਹ ਸਭ ਤੋਂ ਪੰਜਾਬ ਦੀ ਸਭ ਤੋਂ ਜ਼ਿਆਦਾ ਪੰਥਕ ਵੋਟ ਜਿਹੜੀ ਹੈ ਹਲਕਾ ਸ਼੍ਰੀ ਖਡੂਰ ਸਾਹਿਬ, ਖਾਸ ਕਰਕੇ ਤਰਨਤਾਰਨ ਦੇ ਵਿੱਚ ਪਾਈ ਜਾਂਦੀ ਹੈ। ਇਸ ਕਰਕੇ ਪੰਥਕ ਵੋਟ ਦਾ ਰੁਖ ਕਿਹੜੀ ਪਾਸੇ ਹੋਵੇਗਾ, ਪੰਥਕ ਵੋਟ ਕਿਹੜੀ ਪਾਰਟੀ ਨੂੰ ਪਵੇਗੀ, ਇਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਭੰਬਲ ਭੂਸੇ ਵਿੱਚ ਨੇ। ਲੇਕਿਨ ਮਨਦੀਪ ਸਿੰਘ ਮੰਨਾ ਵਾਰ-ਵਾਰ ਕਹਿ ਰਹੇ ਨੇ ਕਿ ਮੈਂ ਇੱਕ ਪਾਰਟੀ ਦਾ ਉਮੀਦਵਾਰ ਨਹੀਂ, ਮੈਂ ਪਾਰਟੀ ਤੋਂ ਉੱਪਰ ਹਾਂ, ਮੈਂ ਪਾਰਟੀ ਬਾਜੀ ਤੋਂ ਉੱਪਰ ਕੰਮ ਕਰਾਂਗਾ, ਪਾਰਟੀ ਬਾਜੀ ਤੋਂ ਲੋਕਾਂ ਦਾ, ਪੰਥ ਦਾ ਮੈਨੂੰ ਸਮਰਥਨ ਚਾਹੀਦਾ ਹੈ। ਹਾਲਾਂਕਿ ਸੰਦੀਪ ਸਿੰਘ ਸਨੀ ਦੀ ਗੱਲ ਕਰੀਏ, ਉਹਨਾਂ ਦੀ ਕੁਰਬਾਨੀ ਦੀ ਗੱਲ ਕਰੀਏ, ਉਹਨਾਂ ਦੇ ਕੰਮਾਂ ਦੀ ਗੱਲ ਕਰੀਏ, ਸੰਦੀਪ ਸਿੰਘ ਸਨੀ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕੁੱਟ ਮਾਰ ਕੀਤੀ ਗਈ, ਤਸ਼ੱਦਦ ਕੀਤੇ ਗਏ। ਇਸ ਕਰਕੇ ਪੰਥ ਜਿਹੜਾ ਹੈ ਮਨਦੀਪ ਸਿੰਘ ਵੱਲ ਮੁੜੇਗਾ, ਭਾਈ ਅੰਮ੍ਰਿਤਪਾਲ ਖਾਲਸਾ ਵੱਲ ਮੁੜੇਗਾ। ਹਾਲਾਂਕਿ ਇਹ ਹਲਕਾ ਵੀ ਖਡੂਰ ਸਾਹਿਬ ਦੇ ਵਿੱਚ ਆਉਂਦਾ ਹੈ ਤੇ ਭਾਈ ਅੰਮ੍ਰਿਤਪਾਲ ਖਾਲਸਾ ਨੇ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਚੋਣ ਇੱਕ ਲੱਖ ਸਤਾਨਵੇਂ ਹਜ਼ਾਰ ਇੱਕ ਸੌ ਵੀਹ ਵੋਟਾਂ ਦੇ ਵੱਡੇ ਫਰਕ ਨਾਲ ਜਿੱਤੀ ਸੀ। ਇਸ ਕਰਕੇ ਲਗਾਤਾਰ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਮਨਦੀਪ ਸਿੰਘ ਜੇਕਰ ਜਿੱਤਦੇ ਨੇ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੈਅ ਹੋ ਜਾਵੇਗਾ ਕਿ ਮਾਝੇ ਦੇ ਲੋਕ ਨਾ ਤਾਂ ਸ਼੍ਰੋਮਣੀ Akali Dal ਨੂੰ ਚਾਹੁੰਦੇ ਨੇ, ਨਾ ਭਾਰਤੀ ਜਨਤਾ ਪਾਰਟੀ ਨੂੰ, ਨਾ ਕਾਂਗਰਸ ਪਾਰਟੀ ਨੂੰ ਅਤੇ ਨਾ ਹੀ ਹਾਕਮ ਧਿਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇਹ ਹੁਣ ਜਿਮਨੀ ਚੋਣਾਂ ਦੀ ਵਾਗਡੋਰ ਮਾਝੇ ਦੇ ਮਝੈਲਾਂ ਹੱਥੇ ਹੈ। ਮਝੈਲ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਨੇ, ਜਿੱਤਣਗੇ, ਕਿੰਨੀਆਂ ਵੋਟਾਂ ਨਾਲ ਜਿੱਤਣਗੇ, ਕਿੰਨੇ ਫਰਕ ਦੇ ਨਾਲ ਜਿੱਤਣਗੇ, ਇਹ ਹੁਣ ਤੈਅ ਚੌਦਾਂ ਨਵੰਬਰ ਨੂੰ ਹੋਵੇਗਾ, ਕਿਉਂਕਿ ਗਿਆਰਾਂ ਨਵੰਬਰ ਨੂੰ ਜਿਮਨੀ ਚੋਣਾਂ ਦੀ VOTING ਹੋ ਜਾਵੇਗੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਉਮੀਦਵਾਰ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਉਮੀਦਵਾਰ ਮਨਦੀਪ ਸਿੰਘ, ਇਹਨਾਂ ਦੋਨਾਂ ਦੇ ਵਿਚਕਾਰ ਪੰਥਕ ਟੱਕਰ ਹੋਵੇਗੀ, ਕਿਉਂਕਿ ਪੰਥ ਦੀ ਵੋਟ ਸਭ ਤੋਂ ਜ਼ਿਆਦਾ ਹੈ। ਪੰਥ ਡਿਸਾਈਡ ਕਰੇਗੀ, ਪੰਥ ਫੈਸਲਾ ਲਵੇਗੀ ਕਿ ਭਾਈ ਮਨਦੀਪ ਸਿੰਘ ਨੂੰ ਵੋਟ ਪਾਉਣੀ ਹੈ ਜਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਪਾਉਣੀ ਹੈ, ਜੋ ਸ਼੍ਰੋਮਣੀ Akali Dal ਵੱਲੋਂ ਜਿਮਨੀ ਚੋਣ ਲੜ ਰਹੇ ਨੇ। ਕਾਂਗਰਸ ਪਾਰਟੀ ਵੱਲੋਂ ਵੀ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸਾਡੀ ਸਰਕਾਰ ਬਣਨ ਵਾਲੀ ਹੈ। ਇਧਰ ਰਿਪੀਟ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਵੀ ਕਹਿੰਦੀ ਹੈ ਕਿ ਅਸੀਂ ਆਪਣੇ ਬਲਬੂਤੇ ਉੱਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਇੱਕ ਸੌ ਸਤਾਰਾਂ ਹਲਕਿਆਂ ਵਿੱਚ ਨਿਰੋਲ ਆਪਣੇ ਉਮੀਦਵਾਰ ਉਤਾਰਾਂਗੇ, ਲੇਕਿਨ ਇਹ ਹਲਕਾ ਤੈਅ ਕਰੇਗਾ। ਇਸ ਕਰਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਦੋ ਪੰਥਕ ਉਮੀਦਵਾਰ ਅਤੇ ਦੂਸਰੇ ਪਾਸੇ ਨੌਨ ਪੰਥਕ। ਹੁਣ ਇਹ ਪਤਾ ਲੱਗੇਗਾ ਕਿ ਪੰਥਕ ਉਮੀਦਵਾਰਾਂ ਨੂੰ ਵੋਟ ਕਿੰਨੀ ਕੁ ਪੈਂਦੀ ਹੈ, ਇੱਕ ਦੂਜੇ ਨੂੰ ਕਿੰਨੀ ਕੁ ਕਾਂਟੇ ਦੀ ਟੱਕਰ ਦਿੰਦੇ ਨੇ। ਇਹ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਨੰਬਰ ਤੇ ਹੋਣਗੇ ਮਨਦੀਪ ਸਿੰਘ, ਭਾਈ ਅੰਮ੍ਰਿਤਪਾਲ ਖਾਲਸਾ ਪਾਰਟੀ ਦੇ ਉਮੀਦਵਾਰ, ਦੂਸਰੇ ਨੰਬਰ ਤੇ ਸ਼੍ਰੋਮਣੀ Akali Dal, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ, ਚੌਥੇ ਨੰਬਰ ਤੇ ਕਾਂਗਰਸ ਅਤੇ ਪੰਜਵੇਂ ਨੰਬਰ ਤੇ ਹੋਵੇਗੀ ਭਾਰਤੀ ਜਨਤਾ ਪਾਰਟੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਪੈਰ ਐਨੇ ਸੌਖੇ ਨਹੀਂ ਲੱਗਣੇ। ਜਿਮਨੀ ਚੋਣ ਦੇ ਵਿੱਚ ਜਿੰਨੀਆਂ ਵੀ ਆ ਵਿਧਾਨ ਸਭਾ ਤੋਂ ਪੰਜ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋਈਆਂ ਨੇ, ਮੂਧੜੇ ਮੂੰਹ ਡਿੱਗੇ ਨੇ ਭਾਰਤੀ ਜਨਤਾ ਪਾਰਟੀ ਵਾਲੇ। ਹਾਲਾਂਕਿ ਕਾਂਗਰਸ ਪਾਰਟੀ ਨੇ ਇੱਕ ਸੀਟ ਜਿੱਤੀ ਹੈ ਹਲਕਾ ਬਰਨਾਲਾ ਤੋਂ। ਹਾਲਾਂਕਿ ਪਿਛਲੀਆਂ ਚੋਣਾਂ ਦਾ, ਜਿਮਨੀ ਚੋਣਾਂ ਦਾ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਬਾਈਕਾਟ ਕੀਤਾ ਗਿਆ, ਕਿਉਂਕਿ ਆਧਾਰ ਨਹੀਂ ਬਣ ਰਿਹਾ ਸੀ। ਹੁਣ ਇਹ ਦੇਖਣਾ ਹੋਵੇਗਾ ਕਿ ਦੂਜੀ ਜਿਮਨੀ ਚੋਣ ਦੇ ਵਿੱਚ, ਕਿਉਂਕਿ ਪਹਿਲੀ ਜਿਮਨੀ ਚੋਣ ਜਿਹੜੀ ਲੜੀ ਗਈ ਸੀ ਜਦੋਂ ਤੀਜੀ ਵਾਰ ਪ੍ਰਧਾਨ ਬਣੇ ਸੀ ਸੁਖਬੀਰ ਸਿੰਘ ਬਾਦਲ, ਜਰਨੈਲ ਸਿੰਘ ਘੁੰਮਣਵਾਲੀ, ਉਹ ਬੁਰੀ ਤਰ੍ਹਾਂ ਹਾਰੇ। ਹੁਣ ਇਹ ਦੇਖਣਾ ਹੋਵੇਗਾ ਇਹ ਹਾਰਦੇ ਨੇ ਜਾਂ ਜਿੱਤਦੇ ਨੇ। ਵੈਸੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕ ਕਹਿੰਦੇ ਨੇ ਕਿ ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਧੰਨਵਾਦ।